ਅੰਮ੍ਰਿਤਧਾਰੀ ਸਿੱਖ ਦੀ ਪੱਗ ਦੀ ਬੇਅਦਬੀ ਮਾਮਲੇ ਦੇ ਵਿੱਚ ਹੁਣ ਆ ਗਿਆ ਹੈ ਨਵਾਂ ਮੋੜ।
ਸਾਧ ਸੰਗਤ ਜੀ, ਆਹ ਵੇਖ ਲਓ ਨਾ ਜੰਡਿਆਲਾ ਗੁਰੂ ਮੰਡੀ ਦਾ ਹਾਲ। ਆਪਣਾ ਵੀਰ ਜੀ ਸਰਦਾਰ ਬਾਬਾ ਜੀ, ਇਹਨਾਂ ਦਾ ਪਰਨਾ ਸਾਡੇ ਸਾਹਮਣੇ ਲਾਤਾ ਆ ਭਈਏ ਨੇ।
ਆਂਦਾ ਮੈਂ ਪਰਾਂ ਨਹੀਂ ਹੋਣਾ, ਉੱਤੇ ਤੇਰੇ ਪੀਣੀ ਆ ਤੇ ਗਾੜੂ ਗਾਲਾਂ ਕੱਢਿਆ ਪਿਆ ਕੱਢ ਘਰ ਆੜਦੀ ਕਿੱਥੇ ਆ?
ਹਾਂ ਹਾਂ ਹਾਂ
ਸਿੱਖ ਜਥੇਬੰਦੀਆਂ ਦੇ ਵੱਲੋਂ ਹੁਣ ਕਰ ਦਿੱਤਾ ਗਿਆ ਹੈ ਵੱਡਾ ਐਲਾਨ।
ਲਾ ਦੇ।
Live Punjabi Tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਚੀਆ। ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ। ਦੱਸਦੀ ਹੈ ਕਿ ਇੱਕ ਅੰਮ੍ਰਿਤਧਾਰੀ ਸਿੱਖ ਦੀ ਪੱਗ ਦੀ ਬੇਅਦਬੀ ਹੋਈ ਸੀ। ਦਰਅਸਲ ਇਹ ਵੀਡੀਓ ਜੰਡਿਆਲਾ ਗੁਰੂ ਤੋਂ ਸਾਹਮਣੇ ਆਈ ਸੀ, ਜਿੱਥੇ ਇੱਕ ਅੰਮ੍ਰਿਤਧਾਰੀ ਸਿੱਖ ਵਿਅਕਤੀ ਦੀ ਪੱਗ ਲਾਹ ਦਿੱਤੀ ਗਈ ਸੀ, ਉਹ ਵੀ ਇੱਕ ਸ਼ਰਾਬੀ ਪ੍ਰਵਾਸੀ ਦੇ ਵੱਲੋਂ। ਜੰਡਿਆਲਾ ਗੁਰੂ ਦੇ ਅਨਾਜ ਮੰਡੀ ਦੀ ਇਹ ਵੀਡੀਓ ਸੀ, ਜਿੱਥੇ ਇੱਕ ਅੰਮ੍ਰਿਤਧਾਰੀ ਸਿੱਖ ਇੱਕ ਬਜ਼ੁਰਗ ਬਾਪੂ ਦੀ ਪੱਗ ਨੂੰ ਲਾਹ ਦਿੱਤਾ ਜਾਂਦਾ ਹੈ ਪ੍ਰਵਾਸੀ ਦੇ ਵੱਲੋਂ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆਉਂਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਹਾਲ ਹੀ 'ਚ ਨਵਾਂ ਮੋੜ ਸਾਹਮਣੇ ਆਇਆ ਹੈ। ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਹੁਣ ਨਾ ਤਾਂ ਇਹ ਬਜ਼ੁਰਗ ਬਾਪੂ ਕੈਮਰੇ ਸਾਹਮਣੇ ਆਉਣ ਨੂੰ ਤਿਆਰ ਹੈ ਤੇ ਨਾ ਹੀ ਉਹ ਸ਼ਰਾਬੀ ਪ੍ਰਵਾਸੀ ਜਿਸ ਦੇ ਵੱਲੋਂ ਪੱਗ ਦੀ ਬੇਅਦਬੀ ਜਿਹੜੀ ਉਹ ਕੀਤੀ ਗਈ ਸੀ। ਤਾਂ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਕਾਫੀ ਜ਼ਿਆਦਾ ਕਿਹਾ ਬਜ਼ੁਰਗ ਬਾਪੂ ਨੂੰ ਕਿ ਸੰਗਤ ਦੇ ਸਾਹਮਣੇ ਪੇਸ਼ ਹੋਵੇ ਅਤੇ ਦੱਸੇ ਕਿ ਕਿਸ ਤਰੀਕੇ ਇਸ ਸ਼ਰਾਬੀ ਪ੍ਰਵਾਸੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪੱਗ ਦੀ ਬੇਅਦਬੀ ਕੀਤੀ ਗਈ, ਗਾਲੀ ਗਲੋਚ ਕੀਤਾ ਗਿਆ। ਪਰ ਉਹਨਾਂ ਕਿਹਾ ਕਿ ਜਾਂ ਤਾਂ ਬਜ਼ੁਰਗ ਬਾਪੂ ਨੂੰ ਪੈਸੇ ਦਿੱਤੇ ਗਏ ਨੇ, ਜਾਂ ਫਿਰ ਉਹ ਡਰ ਦੇ ਕਾਰਨ ਸਾਹਮਣੇ ਨਹੀਂ ਆ ਰਿਹਾ, ਜਾਂ ਫਿਰ ਪੁਲਿਸ ਪ੍ਰਸ਼ਾਸਨ ਨੇ ਬਜ਼ੁਰਗ ਬਾਪੂ ਨੂੰ ਧਮਕਾਇਆ ਹੈ ਕਿ ਉਹ ਕੈਮਰੇ ਸਾਹਮਣੇ ਆਊਗਾ ਤੇ ਉਸ ਦੇ ਖਿਲਾਫ ਕਾਰਵਾਈ ਹੋਵੇਗੀ। ਤਾਂ ਇਹ ਬਿਆਨ ਜਿਹੜਾ ਸਿੱਖ ਜਥੇਬੰਦੀਆਂ ਦੇ ਵੱਲੋਂ ਹਾਲ ਹੀ ਦੇ ਵਿੱਚ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਅੱਜ ਇਹ ਸਿੱਖ ਵਿਅਕਤੀ ਜਿਸ ਦੀ ਪੱਗ ਦੀ ਬੇਅਦਬੀ ਹੋਈ ਸੀ ਉਹ ਕੈਮਰੇ ਸਾਹਮਣੇ ਨਹੀਂ ਆਉਂਦਾ, ਸੰਗਤ ਦੇ ਸਾਹਮਣੇ ਪੇਸ਼ ਨਹੀਂ ਹੁੰਦਾ ਤੇ ਜਾਂ ਫਿਰ ਉਹ ਸ਼ਰਾਬੀ ਪ੍ਰਵਾਸੀ ਇੱਥੇ ਨਹੀਂ ਪਹੁੰਚਦਾ, ਤਾਂ ਅਸੀਂ ਦੋਵਾਂ ਤੇ ਕਾਰਵਾਈ ਕਰਾਂਗੇ ਅਤੇ ਇੱਕ ਨਵਾਂ ਸੰਘਰਸ਼ ਜਿਹੜਾ ਉਹ ਵਿੱਢਿਆ ਜਾਵੇਗਾ। ਕਿਉਂਕਿ ਉਹਨਾਂ ਕਿਹਾ ਕਿ ਸਿੱਖ ਵਿਅਕਤੀਆਂ ਦੇ ਨਾਲ ਜਿਸ ਤਰੀਕੇ ਦਾ ਸਲੂਕ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ, ਉਹ ਬੇਹੱਦ ਹੀ ਮੰਦਭਾਗਾ ਹੈ। ਇਸ ਕਰਕੇ ਕਾਰਵਾਈ ਜਿਹੜੀ ਹੈ, ਬਣਦੀ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਅਤੇ ਜੇਕਰ ਸਿੱਖ ਵਿਅਕਤੀ ਦੇ ਨਾਲ ਅਜਿਹਾ ਸਲੂਕ ਹੋਇਆ ਹੈ ਤਾਂ ਉਸ ਨੂੰ ਸੰਗਤ ਦੇ ਸਾਹਮਣੇ ਜ਼ਰੂਰ ਪੇਸ਼ ਹੋਣਾ ਚਾਹੀਦਾ ਹੈ। ਤਾਂ ਤੁਹਾਨੂੰ ਪਹਿਲਾਂ ਵੀਡੀਓ ਵੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਅਨਾਜ ਮੰਡੀ ਦੇ ਵਿੱਚ ਇਹ ਘਟਨਾ ਵਾਪਰੀ।
ਸਾਧ ਸੰਗਤ ਜੀ, ਆਹ ਵੇਖ ਲਓ ਨਾ ਜੰਡਿਆਲਾ ਗੁਰੂ ਮੰਡੀ ਦਾ ਹਾਲ। ਆਪਣਾ ਵੀਰ ਜੀ ਸਰਦਾਰ ਬਾਬਾ ਜੀ, ਇਹਨਾਂ ਦਾ ਪਰਨਾ ਸਾਡੇ ਸਾਹਮਣੇ ਲਾਤਾ ਆ ਭਈਏ ਨੇ, ਇਹਨੇ ਲਾਇਆ ਜੋ ਤੇ ਆ ਇਹਦੀ ਸਪੋਰਟ ਵਾਲੇ ਸਾਰੇ ਹੀ। ਕੋਈ ਨਹੀਂ ਕੋਈ ਨਹੀਂ, ਤੈਨੂੰ ਵਿਖਾਉਣਾ ਹੁਣੇ।
ਹਾਂਜੀ ਬਾਬਾ, ਦੱਸ ਕੀ ਗੱਲ ਹੋਈ?
ਗੱਲ ਕੋਈ ਨਹੀਂ, ਇੱਥੇ ਮੈਂ ਖਲੋਤਾ ਤੇ ਬੀੜੀ ਪੀਂਦਿਆ, ਮੈਂ ਕਿਹਾ ਬੀੜੀ ਪਰਾਂ ਹੋ ਕੇ ਪੀ।
ਹਾਂਜੀ।
ਆਂਦਾ ਮੈਂ ਪਰਾਂ ਨਹੀਂ ਹੋਣਾ।
ਹਾਂ ਹਾਂ
ਉੱਤੇ ਤੇਰੇ ਪੀਣੀ ਆ। ਤੇ ਗਾੜੀ ਗਾਲਾਂ ਕੱਢਿਆ ਪਿਆ ਕੱਢ ਘਰ ਆੜਦੀ ਕਿੱਥੇ ਆ?
ਹਾਂ ਹਾਂ ਰੋਜ਼ ਜਾਣੇ ਆਪਾਂ।
ਆੜਦੀ ਹੱਦੋ।
ਤੇ ਜਾਏ ਇੱਥੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰੂ ਜੰਡਿਆਲਾ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ। ਇੱਥੋਂ ਦੀ ਇੱਕ ਵੀਡੀਓ ਵਾਇਰਲ ਹੋਈ ਆ ਕਿ ਇੱਕ ਭਈਆ ਬੀੜੀ ਪੀਂਦਾ ਤੇ ਉਹਨੂੰ ਇੱਕ ਸਰਦਾਰ ਆ ਪੰਤਾਲੀ ਪੰਜਾਹ ਸਾਲ ਦਾ ਬਜ਼ੁਰਗ ਬਜ਼ੁਰਗ, ਉਹ ਰੋਕਦਾ ਵਾ ਬੀੜੀ ਪੀਣ ਤੋਂ। ਪਰ ਉਹਨੂੰ ਜਦੋਂ ਰੋਕਦਾ ਵਾ ਨਾ ਬੀੜੀ ਪੀਣ ਤੋਂ, ਤੇ ਉਦੋਂ ਉਹ ਭਈਆ ਜਿਹੜਾ ਵਾ ਉਹਦੇ ਗਲ ਪੈ ਜਾਂਦਾ ਤੇ ਉਹਦੀ ਦਸਤਾਰ ਲਾਹ ਦਿੰਦਾ। ਆਹ ਵੀਡੀਓ ਵਾਇਰਲ ਹੋਈ ਆ। ਆਹ ਵੀਡੀਓ ਵੇਖੋ ਸੰਗਤ ਜੀ, ਆ ਧਿਆਨ ਨਾਲ ਸੁਣਿਓ, ਲਾਗੇ ਕਰਦੀ ਆਵਾਜ਼। ਤੇ ਇਹ ਜਦੋਂ ਵੀਡੀਓ ਵਾਇਰਲ ਹੁੰਦੀ ਆ ਤੇ ਅੱਜ ਅਸੀਂ ਪਹੁੰਚੇ ਆ, ਆਹ ਜਿਹੜੀ ਆ ਇਸ ਦੁਕਾਨ ਦੀ ਆ, ਜਿਹੜੀ ਸੈਂਤੀ ਨੰਬਰ ਦੁਕਾਨ ਆ, ਸੈਂਤੀ ਨੰਬਰ ਦੁਕਾਨ ਦੀ ਆ।
ਮੰਡੀ ਦਾ ਹਾਲ ਆਪਣਾ ਵੀਰ ਜੀ ਸਰਦਾਰ ਬਾਬਾ ਜੀ, ਇਹਨਾਂ ਦਾ ਪਰਨਾ ਸਾਡੇ ਸਾਹਮਣੇ ਲਾਤਾ ਆ ਭਈਏ ਨੇ, ਇਹਨੇ ਲਾਇਆ ਜੋ ਤੇ ਆਹ ਇਹਦੀ ਸਪੋਰਟ ਵਾਲੇ ਸਾਰੇ ਹੀ। ਕੋਈ ਨਹੀਂ ਕੋਈ ਨਹੀਂ, ਤੈਨੂੰ ਵਿਖਾਉਣਾ ਹੁਣੇ। ਹਾਂਜੀ ਬਾਬਾ, ਦੱਸ ਕੀ ਗੱਲ ਹੋਈ?
ਗੱਲ ਕੋਈ ਨਹੀਂ, ਇੱਥੇ ਮੈਂ ਖਲੋਤਾ ਤੇ ਬੀੜੀ ਪੀਂਦਿਆ, ਮੈਂ ਕਿਹਾ ਬੀੜੀ ਪਰਾਂ ਹੋ ਕੇ ਪੀ।
ਹਾਂਜੀ।
ਆਂਦਾ ਮੈਂ ਪਰਾਂ ਨਹੀਂ ਹੋਣਾ।
ਹਾਂ ਹਾਂ
ਉੱਤੇ ਤੇਰੇ ਪੀਣੀ ਆ। ਤੇ ਗਾੜੀ ਗਾਲਾਂ ਕੱਢਿਆ ਪਿਆ ਕੱਢ ਘਰ ਆੜਦੀ ਕਿੱਥੇ ਆ?
ਹਾਂ ਹਾਂ ਰੋਜ਼ ਜਾਣੇ ਆਪਾਂ।
ਆੜਦੀ ਹੱਦੋ।
ਜਦੋਂ ਇਹ ਬੀੜੀ ਪੀਣ ਤੋਂ ਡੱਕਿਆ, ਆਹ ਪ੍ਰੂਫ ਆ ਸੰਗਤ ਜੀ। ਪਰ ਦੁੱਖ ਵਾਲੀ ਗੱਲ ਇਹ ਆ ਕਿ ਇਸ ਬੰਦੇ ਨੂੰ ਹੁਣ ਅਸੀਂ ਇਹ ਜਿਹੜਾ ਬਜ਼ੁਰਗ ਆ ਜਿਹਦੀ ਦਸਤਾਰ ਲੱ- ਲੱਥੀ ਆ, ਉਹਨੂੰ ਵੀ ਇੱਥੇ ਬੁਲਾਉਣ ਡਏ ਆ ਵੀ ਇੱਥੇ ਆ, ਉਹ ਵੀ ਨਹੀਂ ਆਉਂਦਾ। ਇਹਨੇ ਅੰਦਰ ਖਾਤੇ ਭਈਏ ਕੋ ਪਤਾ ਨਹੀਂ ਪੈਸੇ ਲੈ ਲਏ ਆ ਜਾਂ ਆੜ੍ਹਤੀਏ ਨੇ ਦਬਕਾ ਮਾਰਤਾ ਤੇ ਜਾਂ ਪ੍ਰਸ਼ਾਸਨ ਨੇ ਦਬਕਾ ਮਾਰਤਾ, ਇਹ ਪ੍ਰਮਾਤਮਾ ਜਾਣੇ। ਇਹ ਬੰਦਾ ਹੁਣ ਸਾਡੇ ਸਾ- ਇੱਥੇ ਸਾਰੀ ਸੰਗਤ ਦੇ ਸਾਹਮਣੇ ਆਉਣ ਨੂੰ ਤਿਆਰ ਨਹੀਂ। ਪਰ ਵੇਖੋ, ਨਮੋਸ਼ੀ ਵਾਲੀ ਗੱਲ ਇਹ ਆ ਕਿ ਸਿੱਖੀ ਜਿਹੜੀ ਆ ਦਸਤਾਰ ਆ ਸਾਡੀ ਜਾਂ ਕੇਸ ਆ, ਇਹ ਦਸਵੇਂ ਪਾਤਸ਼ਾਹ ਦੇ ਦਿੱਤੇ ਹੋਏ ਆ। ਇਹ ਨਾ ਸਾਡੇ ਕੱਲਿਆਂ ਦੇ ਨਹੀਂਗੇ, ਪਰ ਦਸਵੇਂ ਪਾਤਸ਼ਾਹ ਦੀ ਸਿੱਖੀ ਨੂੰ ਇਹ ਬੰਦੇ ਲਾਜ ਲਾ ਰਹੇ ਆ। ਜੇ ਇਹ ਬੰਦਾ ਕੱਲ੍ਹ ਤੱਕ ਆਣ ਕੇ ਉਸ ਬੰਦੇ ਤੇ ਕਾਰਵਾਈ, ਸਖਤ ਕਾਰਵਾਈ ਕਰਾਉਂਦਾ ਤੇ ਠੀਕ ਆ। ਜੇ ਇਹਨੇ ਅੰਦਰ ਵੜ ਕੇ ਰਾਜੀਨਾਮਾ ਕਰ ਲਿਆ, ਫਿਰ ਅਸੀਂ ਸੰਗਤ ਜੀ ਬੇਨਤੀ ਕਰਦੇ ਆ, ਕੱਲ੍ਹ ਅੱਜ ਅਸੀਂ ਦਰਖਾਸਤ ਇੱਥੇ ਦੇ ਚੱਲੇ ਆ, ਫਿਰ ਦੋਵਾਂ ਬੰਦਿਆਂ ਦੇ ਭਈਏ ਤੇ ਵੀ, ਤੇ ਇਹ ਜਿਹੜਾ ਸਰਦਾਰ ਅੰਦਰ ਵੜ ਕੇ ਰਾਜੀਨਾਮਾ ਕਰ ਗਿਆ ਜਾਂ ਇਹਨੇ ਕੀ ਲੈ ਲਿਆ, ਇਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਜੇ ਪੁਲਿਸ ਪ੍ਰਸ਼ਾਸਨ ਪਰਚਾ ਦਰਜ ਨਾ ਕਰੇ, ਫਿਰ ਸੰਗਤ ਜੀ ਬੇਨਤੀ ਆ ਵੀ ਹੁਮ ਹੁਮਾ ਕੇ ਪਹੁੰਚ ਕੇ ਆਪਾਂ ਇੱਥੇ ਜਿਹੜਾ ਇਹ ਪਰਚਾ ਦਰਜ ਕਰਵਾਉਣਾ ਵਾ, ਇਹਨਾਂ ਲੋਕਾਂ ਨੂੰ ਪਤਾ ਲੱਗੂਗਾ। ਤੇ ਦੂਜੀ ਬੇਨਤੀ ਆ, ਜੰਡਿਆਲੇ ਵਾਲੇ ਜਿਹੜੀ ਮੰਡੀ ਵਾਲੇ ਲੋਕ ਆ, ਉਹਨਾਂ ਨੂੰ ਬੇਨਤੀ ਆ ਕਿ ਜੇ ਇਹੋ ਜਿਹੇ ਲੋਕ ਜਾਂ ਇਹੋ ਜਿਹੇ ਭਈਏ ਜਿਹੜੇ ਆ ਆਪਣੇ ਸਰਦਾਰਾਂ ਦੇ ਨਾਲ ਇਹ ਹਾਲ ਕਰ ਰਹੇ ਆ, ਤੇ ਥੋੜ੍ਹਾ ਜਿਹਾ ਸੋਚੋ। ਤੇ ਜਿਹੜੇ ਆੜ੍ਹਤੀਏ ਆ, ਜੇ ਆੜ੍ਹਤੀਏ ਭਈਆਂ ਦਾ ਪੱਖ ਲੈ ਕੇ ਤੇ ਸਰਦਾਰ ਨੂੰ ਲਿਫਾ ਕੇ ਜਾਂ ਉਹਨੇ ਰਾਜੀਨਾਮਾ ਕਰਾਇਆ, ਤੇ ਫਿਰ ਤੁਸੀਂ ਸੋਚੋ ਵੀ ਕਿਹਦੀ ਆੜ੍ਹਤ ਤੇ ਮਾਲ ਖੜਨਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ।
U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.